ਕਿਸਾਨ ਭਰਾਵੋ, ਆਪਾਂ ਅੱਜ ਗੱਲ ਕਰਦੇ ਹਾਂ ਕਮਾਦ ਦੀ ਕਾਸ਼ਤ ਬਾਰੇ, ਜਿਹਦਾ ਹੁਣ ਸਮਾਂ ਚੱਲ ਰਿਹਾ ਹੈ। ਅਸੀਂ 30 ਮਾਰਚ ਤੱਕ ਘੱਟੋ ਘੱਟ ਘਰੇਲੂ ਲੋੜ ਲਈ ਇਹਨੂੰ ਬੀਜ ਸਕਦੇ ਹਾਂ ਜਾਂ ਕਮਰਸ਼ੀਅਲ ਪੱਧਰ ਤੇ ਬੀਜਣਾ। ਤੇ ਇਸ ਸੰਬੰਧ ਵਿੱਚ ਮੈਨੂੰ ਇੱਕ ਲੇਖ ਮਿਲਿਆ ਹੈ ਡਾਕਟਰ ਰਣਜੀਤ ਸਿੰਘ, ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਰਿਟਾਇਰ ਪ੍ਰੋਫੈਸਰ ਨੇ ਤੇ ਲੰਮੇ ਸਮੇਂ ਤੋਂ ਖੇਤੀ ਸੰਬੰਧੀ ਲਿਖਦੇ ਆ ਰਹੇ ਨੇ। ਸੋ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਵਿੱਚ ਉਹਨਾਂ ਨੇ ਪੰਜਾਬ ਦੇ ਵਿੱਚ ਗੰਨੇ ਦਾ ਪਿਛੋਕੜ ਤੇ ਮੌਜੂਦਾ ਸਥਿਤੀ ਬਾਰੇ ਬੜੇ ਵਿਸਥਾਰ ਦੇ ਨਾਲ ਲਿਖਿਆ। ਉਹ ਲਿਖਦੇ ਨੇ, ਪੰਜਾਬ ਦੇ ਕਿਸਾਨਾਂ ਲਈ ਇਸ ਵਾਰ ਗੰਨੇ ਦੀ ਫਸਲ ਠੀਕ ਰਹੀ ਹੈ। ਵਿਕਰੀ ਵਿੱਚ ਬਹੁਤੀ ਦਿੱਕਤ ਨਹੀਂ ਆਈ ਅਤੇ ਮੁੱਲ ਵੀ ਠੀਕ ਮਿਲਿਆ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੁਣ ਕਿਸਾਨ ਗੰਨੇ ਹੇਠ ਰਕਬੇ ਵਿੱਚ ਵਾਧਾ ਕਰਨਗੇ। ਗੰਨਾ ਮਿੱਲਾਂ ਤੋਂ ਮਿਲੀ ਪਰੇਸ਼ਾਨੀ ਕਾਰਨ ਗੰਨੇ ਹੇਠ ਰਕਬੇ ਵਿੱਚ ਕਮੀ ਆਈ ਸੀ। ਪਿਛਲੇ ਸਾਲ ਗੰਨੇ ਦੀ ਕਾਸ਼ਤ ਲਗਭਗ 90,000 ਹੈਕਟੇਅਰ, ਜਿਹਨੂੰ ਆਪਾਂ 2.25, 2.25 ਲੱਖ ਸੌਰੀ ਏਕੜ ਕਹਿ ਸਕਦੇ ਹਾਂ। ਗੰਨੇ ਦਾ ਔਸਤ ਝਾੜ ਜਿਹੜਾ 300 ਕੁਇੰਟਲ ਪ੍ਰਤੀ ਏਕੜ ਮੰਨਿਆ ਜਾਂਦਾ ਹੈ, ਪਰ ਜੇਕਰ ਪੂਰੀ ਮਿਹਨਤ ਨਾਲ ਇਸ ਦੀ ਕਾਸ਼ਤ ਕੀਤੀ ਜਾਵੇ ਤਾਂ 400 ਕੁਇੰਟਲ ਪ੍ਰਤੀ ਏਕੜ ਝਾੜ ਪ੍ਰਾਪਤ ਕੀਤਾ ਜਾ ਸਕਦਾ ਹੈ। ਬੀਜ ਬਿਜਾਈ ਦਾ ਸਮਾਂ ਅਤੇ ਦੂਜੇ ਕਾਸ਼ਤ ਢੰਗ ਝਾੜ ਵਿੱਚ ਚੋਖਾ ਵਾਧਾ ਕਰ ਸਕਦੇ ਹੈ। ਸਮੇਂ ਸਿਰ ਕੀਤੀ ਬਿਜਾਈ ਹਮੇਸ਼ਾ ਝਾੜ ਵਿੱਚ ਵਾਧਾ ਕਰਦੀ ਹੈ। ਪਛੇਤੀ ਬਿਜਾਈ ਨਾਲ ਝਾੜ ਵਿੱਚ ਚੋਖੀ ਕਮੀ ਆ ਜਾਂਦੀ ਹੈ। ਇਸ ਬਾਰੇ ਵੀ ਸਿਆਣਿਆਂ ਨੇ ਅਖਾਣ ਬਣਾਏ ਹੋਏ ਨੇ ਕਿ ਕਮਾਦੀ ਬੀਜੋ ਵਿਸਾਖ, ਕਮਾਦੀ ਦੀ ਨਾ ਰੱਖਿਓ ਆਸ। ਧੀ ਨਾ ਰੱਖੀਏ ਲਾਡਲੀ, ਵਿਸਾਖ ਨਾ ਬੀਜੀਏ ਇੱਖ। ਉਹ ਘਰ ਨਾ ਵਸਦੇ ਜਿਨ੍ਹਾਂ ਲਈ ਪੁਰਾਣੀ ਸਿੱਖ। ਕਮਾਦ ਦੀ ਖੇਤੀ ਪੰਜਾਬੀਆਂ ਲਈ ਕੋਈ ਨਵੀਂ ਨਹੀਂ, ਇਹ ਮੁੱਢ ਕਦੀਮ ਤੋਂ ਇੱਥੇ ਹੁੰਦੀ ਆਈ ਹੈ। ਇਸ ਦਾ ਵੇਰਵਾ ਵੇਦਾਂ ਵਿੱਚ ਵੀ ਮਿਲਦਾ ਹੈ। ਗੰਨਾ ਭਾਵੇਂ ਗਰਮ ਅਤੇ ਤਰ ਜਲਵਾਯੂ ਵਿੱਚ ਵਧੇਰੇ ਹੁੰਦਾ ਹੈ, ਪਰ ਪੰਜਾਬ ਵਿੱਚ ਲਗਭਗ ਹਰੇਕ ਕਿਸਾਨ ਇਸ ਦੀ ਕਾਸ਼ਤ ਕਰਦਾ ਸੀ। ਹੁਣ ਭਾਵੇਂ ਘਰਾਂ ਵਿੱਚ ਖੰਡ ਦੀ ਵਰਤੋਂ ਵਧੇਰੇ ਹੋਣ ਲੱਗ ਪਈ ਹੈ, ਪਰ ਕਦੇ ਗੁੜ ਅਤੇ ਸ਼ੱਕਰ ਦੀ ਹੀ ਵਰਤੋਂ ਹੁੰਦੀ ਸੀ। ਇਸੇ ਕਰਕੇ ਘੱਟੋ ਘੱਟ ਘਰ ਦੀ ਲੋੜ ਲਈ ਹਰੇਕ ਕਿਸਾਨ ਗੰਨੇ ਦੀ ਖੇਤੀ ਕਰਦਾ ਸੀ। ਹੁਣ ਪੰਜਾਬੀ ਮੁੜ ਆਪਣੇ ਪਿਛੋਕੜ ਵੱਲ ਮੁੜੇ ਹੈ ਤੇ ਸਾਗ, ਮੱਕੀ ਦੀ ਰੋਟੀ, ਗੁੜ ਅਤੇ ਸ਼ੱਕਰ ਦੀ ਵਰਤੋਂ ਦਾ ਰੁਝਾਨ ਵੱਧ ਰਿਹਾ ਹੈ। ਇਹਨਾਂ ਨੂੰ ਪੰਜਾਬੀ ਸੱਭਿਆਚਾਰ ਦਾ ਹਿੱਸਾ ਮੰਨਿਆ ਜਾਣ ਲੱਗ ਪਿਆ ਹੈ। ਨਵੀਆਂ ਕਿਸਮਾਂ ਆਉਣ ਨਾਲ ਖੰਡ ਦੀ ਮਾਤਰਾ ਵਿੱਚ ਵੀ ਵਾਧਾ ਹੋਇਆ ਹੈ। ਹੁਣ ਇਹ ਮਾਤਰਾ 9% ਤੋਂ ਵੀ ਵੱਧ ਗਈ ਹੈ। ਇਸ ਸਮੇਂ ਗੁੜ ਅਤੇ ਸ਼ੱਕਰ ਦਾ ਮੁੱਲ ਖੰਡ ਤੋਂ ਵੱਧ ਹੈ। ਜੇਕਰ ਕਿਸਾਨ ਥੋੜ੍ਹੀ ਜਿਹੀ ਮਿਹਨਤ ਕਰਨ ਤਾਂ ਗੁੜ ਸ਼ੱਕਰ ਰਾਹੀਂ ਵਧੇਰੇ ਮੁਨਾਫਾ ਕਮਾਇਆ ਜਾ ਸਕਦਾ ਹੈ। ਕੁਝ ਸਾਲ ਪਹਿਲਾਂ ਤੱਕ ਸਾਰਾ ਸਿਆਲ ਪਿੰਡ ਵਿੱਚ ਵੇਲਣੇ ਚੱਲਦੇ ਰਹਿੰਦੇ, ਚੁਗਿਰਦਾ ਕੜ੍ਹ ਰਹੀ ਰਸ ਦੀ ਮਹਿਕ ਨਾਲ ਭਰਿਆ ਰਹਿੰਦਾ। ਇਸ ਨਾਲ ਸਿਆਲ ਦੇ ਵਿਹਲੇ ਦਿਨਾਂ ਵਿੱਚ ਪੂਰਾ ਰੁਝਾਨ ਬਣਿਆ ਰਹਿੰਦਾ ਸੀ। ਗੰਨੇ ਨੂੰ ਲੱਗਣ ਵਾਲੀਆਂ ਬਹੁਤੀਆਂ ਬਿਮਾਰੀਆਂ ਬੀਜ ਰਾਹੀਂ ਆਉਂਦੀਆਂ। ਇਹਨਾਂ ਵਿੱਚ ਰੱਤਾ ਰੋਗ ਕਾਫੀ ਘਾਤਕ ਹੈ। ਇਸ ਕਰਕੇ ਬੀਜ ਹਮੇਸ਼ਾ ਰੋਗ ਰਹਿਤ ਅਤੇ ਸਿਫਾਰਿਸ਼ ਕੀਤੀਆਂ ਕਿਸਮਾਂ ਦਾ ਹੀ ਵਰਤੋ। ਗੰਨੇ ਦੀ ਬਿਜਾਈ ਗੰਨੇ ਦੇ ਟੁਕੜਿਆਂ ਰਾਹੀਂ ਕੀਤੀ ਜਾਂਦੀ ਹੈ, ਜਿਹਨੂੰ ਪੱਛੀਆਂ ਜਾਂ ਗੁੱਲੀਆਂ ਕਹਿੰਦੇ ਆ। ਇੱਕ ਏਕੜ ਦੀ ਬਿਜਾਈ ਲਈ ਤਿੰਨ ਅੱਖਾਂ ਵਾਲੀਆਂ 20,000 ਪੱਛੀਆਂ ਜਾਂ ਚਾਰ ਅੱਖਾਂ ਵਾਲੀਆਂ 15,000 ਪੱਛੀਆਂ ਦੀ ਲੋੜ ਪੈਂਦੀ ਹੈ। ਇਹਨਾਂ ਦਾ ਭਾਰ 35 ਕੁਇੰਟਲ ਦੇ ਲਗਭਗ ਬਣਦਾ ਹੈ। ਗੰਨੇ ਦਾ ਬੀਜ ਹਮੇਸ਼ਾ ਪੂਰਾ ਪਾਉਣਾ ਚਾਹੀਦਾ ਹੈ, ਕਿਉਂਕਿ ਸੰਘਣੀ ਫਸਲ ਤੋਂ ਹੀ ਪੂਰਾ ਝਾੜ ਪ੍ਰਾਪਤ ਹੋ ਸਕਦਾ ਹੈ। ਇਸ ਬਾਰੇ ਵੀ ਸਿਆਣਿਆਂ ਨੇ ਅਖਾਣ ਘੜੇ ਨੇ ਕਿ ਕਣਕ ਕਮਾਦੀ ਸੰਘਣੀ, ਟਾਮੀ ਟਾਮੀ ਕੰਗਣੀ, ਡੱਡੂ ਟੱਪ ਬਾਜਰਾ, ਤਿੱਤਰ ਤੋਰ ਜਵਾਰ, ਕਣਕ ਕਮਾਦੀ ਸੰਘਣੀ, ਕਦੇ ਨਾ ਹੋਵੇ ਹਾਰ। ਗੰਨੇ ਦੀ ਬਿਜਾਈ ਲਈ ਅਗੇਤੀਆਂ, ਵਿਚਕਾਰਲੇ ਸਮੇਂ ਅਤੇ ਪਛੇਤੀਆਂ ਕਿਸਮਾਂ ਪ੍ਰਾਪਤ ਹੈ। ਤਿੰਨਾਂ ਹੀ ਤਰ੍ਹਾਂ ਦੀਆਂ ਕਿਸਮਾਂ ਬੀਜੋ ਤਾਂ ਜੋ ਸਾਰਾ ਸਿਆਲ ਗੰਨੇ ਦੀ ਕਮਾਈ ਕੀਤੀ ਜਾ ਸਕੇ। ਪੰਜਾਬ ਵਿੱਚ ਕਾਸ਼ਤ ਲਈ COJ 85, COPB 95, COPB 96 ਅਤੇ COJ 64 ਅਗੇਤੀਆਂ ਕਿਸਮਾਂ ਹੈ। COJ 88, COPB 98, COPB 93 ਅਤੇ COPB 94 ਪਛੇਤੀਆਂ ਕਿਸਮਾਂ ਹਨ। ਬੀਜਣ ਤੋਂ ਪਹਿਲਾਂ ਬੀਜ ਸੋਧ ਲੈਣਾ ਚਾਹੀਦਾ ਹੈ। ਘੋਲ ਬਣਾਉਣ ਲਈ 25 ml ਈਥਰਲ 45 ਅਸਲ ਦਾ 100 ਲੀਟਰ ਪਾਣੀ ਵਿੱਚ ਘੋਲੋ। ਬੀਜ ਨੂੰ 24 ਘੰਟੇ ਇਸ ਵਿੱਚ ਡੁਬੋ ਕੇ ਰੱਖੋ। ਖੇਤ ਦੀ ਤਿਆਰੀ ਕਰਦੇ ਸਮੇਂ ਘੱਟੋ ਘੱਟ 8 ਟਨ ਰੂੜੀ ਖਾਦ ਪਾਵੋ। ਫਸਲ ਦੀ ਬਿਜਾਈ 75 ਸੈਂਟੀਮੀਟਰ ਦੇ ਫਾਸਲੇ ਤੇ ਲਾਏ ਸਾਈਡਾਂ ਵਿੱਚ 25 ਨੂੰ 25 ਨਾਲ ਜੋੜ ਕੇ ਕਰੋ। ਪਿੱਛੋਂ ਹਲਕਾ ਸੁਹਾਗਾ ਮਾਰ ਦਿਓ। ਬਿਜਾਈ ਟਰੈਕਟਰ ਨਾਲ ਚੱਲਣ ਵਾਲੀ ਮਸ਼ੀਨ ਨਾਲ ਵੀ ਕੀਤੀ ਜਾ ਸਕਦੀ ਹੈ। ਕਮਾਦ ਨੂੰ 130 ਕਿਲੋ ਯੂਰੀਆ ਪ੍ਰਤੀ ਏਕੜ ਪਾਉਣ ਦੀ ਲੋੜ ਹੈ। ਅੱਧਾ ਹਿੱਸਾ ਯੂਰੀਆ ਕਮਾਦ ਦੇ ਉੱਗਣ ਪਿੱਛੋਂ ਪਹਿਲੇ ਪਾਣੀ ਨਾਲ ਲਾਈਨਾਂ ਦੇ ਲਾਗੇ ਕਿਰੇ ਨਾਲ ਪਾ ਦਿਓ। ਬਾਕੀ ਦੀ ਅੱਧੀ ਖਾਦ ਇਸੇ ਢੰਗ ਨਾਲ ਮਈ ਵਿੱਚ ਡਰਿਲ ਕਰੋ। ਕਮਾਦ ਵਿੱਚ ਜਾਪਾਨੀ ਪੁਦੀਨਾ, ਮੈਂਥਾ ਅਤੇ ਭਿੰਡੀ ਵੀ ਬੀਜੀਆਂ ਜਾ ਸਕਦੀਆਂ। ਨਦੀਨਾਂ ਉੱਤੇ ਕਾਬੂ ਪਾਉਣ ਲਈ ਘੱਟੋ ਘੱਟ ਦੋ ਗੋਡੀਆਂ ਜ਼ਰੂਰ ਕਰੋ। ਗਰਮੀਆਂ ਵਿੱਚ ਪਾਣੀ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਜਦੋਂ ਕਮਾਦ ਦਾ ਜੰਮ ਪੂਰਾ ਹੋ ਜਾਵੇ ਤਾਂ ਕਮਾਦ ਦੀਆਂ ਲਾਈਨਾਂ ਵਿਚਕਾਰ ਪਰਾਲੀ ਜਾਂ ਖੋਰੀ ਵਿਛਾਉਣ ਨਾਲ ਨਮੀ ਸਾਂਭੀ ਜਾ ਸਕਦੀ ਹੈ। ਇਸ ਨਾਲ ਨਦੀਨਾਂ ਦੀ ਵੀ ਰੋਕਥਾਮ ਹੋ ਜਾਂਦੀ ਹੈ। ਗੰਨੇ ਦੀ ਫਸਲ ਨੂੰ ਬਰਸਾਤ ਵਿੱਚ ਡਿੱਗਣ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ। ਜੂਨ ਦੇ ਅਖੀਰ ਵਿੱਚ ਮਿੱਟੀ ਚੜ੍ਹਾਓ। ਅਗਸਤ ਵਿੱਚ ਫਸਲ ਦੇ ਮੂੰਹੇ ਬੰਨ੍ਹ ਦੇਵੋ। ਕਮਾਦ ਦੇ ਪੱਤਿਆਂ ਨੂੰ ਵੱਟ ਚਾੜ੍ਹ ਕੇ ਰੱਸੀ ਬਣਾ ਲਵੋ। ਸਰਦੀਆਂ ਵਿੱਚ ਫਸਲ ਨੂੰ ਕੋਲੇ ਤੋਂ ਬਚਾਉਣ ਲਈ ਜ਼ਰੂਰੀ ਹੈ ਕਿ ਜੇ ਫਸਲ ਵਧੀਆ ਹੋਵੇਗੀ ਤਾਂ ਕੋਰੇ ਦਾ ਟਾਕਰਾ ਕਰ ਸਕੇਗੀ। ਖੜ੍ਹੀ ਫਸਲ ਉੱਤੇ ਕੋਰੇ ਦਾ ਘੱਟ ਅਸਰ ਹੁੰਦਾ ਹੈ। ਸਰਦੀਆਂ ਵਿੱਚ ਪਾਣੀ ਦਿੰਦੇ ਰਹਿਣਾ ਚਾਹੀਦਾ ਹੈ।
ਕੀੜੇ ਅਤੇ ਬਿਮਾਰੀਆਂ ਦੀ ਰੋਕਥਾਮ ਸਮੇਂ ਸਿਰ ਕਰਦੇ ਰਹੋ। ਜਦੋਂ ਫਸਲ ਪੂਰੀ ਤਰ੍ਹਾਂ ਪੱਕ ਜਾਵੇ, ਉਦੋਂ ਹੀ ਕਟਾਈ ਕਰੋ। ਕਟਾਈ ਸਮੇਂ ਖੋਰੀ, ਮਿੱਟੀ, ਜੜ੍ਹਾਂ ਜਾਂ ਕੱਚੀਆਂ ਗੁੱਲੀਆਂ ਲਾਹ ਦਿਓ। ਮਿੱਲ ਉੱਤੇ ਭੇਜਣ ਸਮੇਂ ਗੰਨੇ ਦੀਆਂ ਭਰੀਆਂ ਬੰਨ੍ਹਣ ਲਈ ਘੱਟ ਤੋਂ ਘੱਟ ਖੋਰੀ ਦੀ ਵਰਤੋਂ ਕਰੋ। ਗੰਨਾ ਸਾਰਾ ਸਾਲ ਰਹਿਣ ਵਾਲੀ ਫਸਲ ਹੈ। ਇੱਕ ਵਾਰ ਬੀਜੀ ਫਸਲ 3-4 ਸਾਲ ਚੱਲਦੀ ਹੈ। ਜੇ ਬਿਜਾਈ ਪਿੱਛੋਂ ਫਸਲ ਦਾ ਧਿਆਨ ਨਾ ਰੱਖਿਆ ਜਾਵੇ ਤਾਂ ਪੂਰਾ ਝਾੜ ਪ੍ਰਾਪਤ ਨਹੀਂ ਹੋ ਸਕਦਾ। ਇਸ ਕਰਕੇ ਕਿਸਾਨਾਂ ਨੂੰ ਰੋਜ਼ ਫਸਲ ਦਾ ਮੁਆਇਨਾ ਕਰਨਾ ਚਾਹੀਦਾ ਹੈ ਤਾਂ ਜੋ ਕਿਸੇ ਵੀ ਘਾਟ ਨੂੰ ਪੂਰਾ ਕੀਤਾ ਜਾਵੇ। ਕਮਾਦ ਵਿੱਚ ਸਿਫਾਰਿਸ਼ ਕੀਤੀਆਂ ਦੂਜੀਆਂ ਫਸਲਾਂ ਵੀ ਜ਼ਰੂਰ ਬੀਜਣੀਆਂ ਚਾਹੀਦੀਆਂ ਤਾਂ ਜੋ ਆਮਦਨ ਵਿੱਚ ਵਾਧਾ ਹੋ ਸਕੇ। ਧੰਨਵਾਦ।